ਕੈਪਟਨ ਦੀ ਬੋਲੀ ਬੋਲ ਰਹੇ ਨੇ SIT ਦੇ ਅਫਸਰ: Sukhbir Badal. ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਦੀ ਜਾਂਚ ਲਈ ਜੋ ਵਿਸ਼ੇਸ਼ ਜਾਂਚ ਟੀਮ ਬਣਾਈ ਗਈ ਹੈ, ਉਹ ਝੂਠ ਦਾ ਪੁਲੰਦਾ ਹੈ ਤੇ ਉਸ ਦੇ ਅਫਸਰ ਕੈਪਟਨ ਅਮਰਿੰਦਰ ਸਿੰਘ ਦੀ ਬੋਲੀ ਬੋਲ ਰਹੇ ਹਨ। ਉਹ ਲੋਕ ਸਭਾ ਚੋਣਾਂ ਨੂੰ ਲੈ ਕੇ ਵਰਕਰਾਂ ਵਿੱਚ ਜੋਸ਼ ਭਰਨ ਲਈ ਨਵਾਂ ਸ਼ਹਿਰ ਵਿਖੇ ਵਰਕਰ ਮਿਲਣੀ 'ਚ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਕਿਹਾ ਕਿ SIT ਦੇ ਅਫਸਰ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਸਾਜ਼ਿਸ਼ ਦਾ ਸ਼ਿਕਾਰ ਹੋ ਸਕਦੇ ਹਨ। ਨਵਾਂ ਸ਼ਹਿਰ ਤੋਂ Ajit WebTV ਲਈ ਗੁਰਬਖਸ਼ ਸਿੰਘ ਮਹੇ ਦੀ ਰਿਪੋਰਟ।
ਜਿਹੜਾ SIT ਬਣਾਈ ਗਈ ਹੈ, SIT ਪੂਰੀ ਪੋਲਿਟਿਸਾਈਜ਼ ਹੋ ਗਈ ਹੈ। ਸਾਨੂੰ ਉਮੀਦ ਸੀ ਕਿ ਅਫਸਰ ਇਨਸਾਫ ਦੇਣਗੇ, ਪਰ ਆ ਅਫਸਰ ਜਿਹੜੇ ਹੈਗੇ, ਜਿਹੜੇ ਜਿੰਨੇ ਅਫਸਰ ਹੈ, ਉਹ ਇਨਸਾਫ ਦੀ ਬਜਾਏ ਉਹ ਕੈਪਟਨ ਅਮਰਿੰਦਰ ਸਿੰਘ ਤੇ ਸਰਕਾਰ ਦੀ ਬੋਲੀ ਬੋਲਣ ਲੱਗੇ। ਤੁਸੀਂ ਹੈਰਾਨ ਹੋ ਜਾਓਗੇ, ਮੰਤਾਰ ਸਿੰਘ ਬਰਾੜ ਜਿਹੜਾ ਸਾਡਾ ਉੱਥੋਂ ਦੇ ਇਲਾਕੇ ਦਾ ਐਮਐਲਏ, ਉਹਨੂੰ ਪਰਚੇ 'ਚ ਪਾ ਦਿੱਤਾ ਉਹਨਾਂ ਨੇ। ਕਿਹਾ ਕੀ ਹੈ ਕਿ ਮੰਤਾਰ ਸਿੰਘ ਬਰਾੜ ਨੇ ਡੀਸੀ ਨਾਲ, ਐਸਐਸਪੀ ਨਾਲ, ਐਸਐਚਓ ਨਾਲ, ਆਈਜੀ ਨਾਲ ਗੱਲ ਕੀਤੀ ਉਸ ਦਿਨ। ਜਿਹੜੇ ਹਲਕੇ ਵਿੱਚ ਕੋਈ ਪ੍ਰੋਬਲਮ ਆਏ ਤੇ ਐਮਐਲਏ ਦਾ ਕੰਮ ਹੀ ਹੈ ਕਿ ਦੱਸਣਾ। ਜੇ ਤੁਸੀਂ ਐਮਐਲਏ ਦਾ ਟੈਲੀਫੋਨ ਕਰਨਾ ਗੁਨਾਹ ਹੈ, ਇਹਦਾ ਮਤਲਬ ਕੋਈ ਵੀ ਐਮਐਲਏ ਟੈਲੀਫੋਨ ਕਰੂਗਾ ਕਿਸੇ ਕੰਮ ਵਾਸਤੇ, ਇਹਦਾ ਮਤਲਬ ਪਰਚੇ 'ਚ ਹੋਊਗਾ। ਜੇ ਹਲਕੇ 'ਚ ਕਿਸੇ ਦਾ ਮਰਡਰ ਹੋ ਜਾਏ, ਐਮਐਲਏ ਜੇ ਟੈਲੀਫੋਨ ਕਰੂਗਾ ਐਸਐਸਪੀ ਨੂੰ ਸਾਡਾ ਮਰਡਰ ਹੋ ਜਾਏ, ਇਹਦਾ ਮਤਲਬ ਕਤਲ ਦੇ ਵਿੱਚ ਨਾ ਐਮਐਲਏ ਦਾ ਵੀ ਆਊਗਾ। ਇਹ ਤੋਂ ਘਟੀਆ ਰਾਜਨੀਤੀ ਜਿਹੜੀ ਕੈਪਟਨ ਕਰਨ ਲੱਗ ਗਏ ਹੈ। ਅਸੀਂ SIT ਨੂੰ ਤੇ ਵਿਸ਼ਵਾਸ ਸੀ, ਹੁਣ ਸਾਡਾ SIT ਤੇ ਕੋਈ ਭਰੋਸਾ ਨਹੀਂ। ਆ SIT ਇੱਕ ਫਰਾਡ ਹੈ, ਆ ਕਵਰ ਆਪਰੇਸ਼ਨ ਹੈ, ਆ ਆਪਣੇ ਪੋਲਿਟਿਕਸ ਖੇਡ ਰਹੀ SIT. ਤੇ ਮੈਂ ਵਿਜੇ ਕੁਮਾਰ ਨੂੰ, ਉਹ ਜਿਹੜਾ ਵਿਜੇ ਪ੍ਰਤਾਪ ਸਿੰਘ ਹੈ ਜਿਹੜਾ SIT ਹੈਡ ਕਰ ਰਿਹਾ, ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਜੇ ਕੰਮ ਐ ਜੇ ਕਰੇਗਾ, ਫਿਰ ਉਹ ਵੀ ਉਸ ਕਨਸਪੀਰੇਸੀ ਚ ਆ ਜਾਊਗਾ। ਜੇ ਕਿਸੇ ਨੇ ਗੱਲ ਕਰਨੀ, ਫਿਰ ਤੇਰੀ ਵੀ ਗੱਲ ਜੋ ਅਮਰਿੰਦਰ ਸਿੰਘ ਹੁੰਦੀ ਹੈ, ਉਹ ਗੱਲ ਨਾਲ ਤੇ ਉਹ ਵੀ ਫਸ ਸਕਦਾ। ਮੇਰੀ ਗੱਲ ਸੁਣੋ, ਜੇ ਉਹ ਦੋਸ਼ੀਆਂ ਨੂੰ ਫੜਨ ਵਾਸਤੇ ਤੇ ਲੱਗੀ ਨਹੀਂ। ਹੁਣ ਪਟਿਆਲੇ ਵਿੱਚ ਲਾਠੀਚਾਰਜ ਹੋਇਆ ਟੀਚਰਾਂ ਦਾ, ਇਹਦਾ ਮਤਲਬ ਐਸਐਸਪੀ ਪਟਿਆਲੇ ਤੇ 307 ਦਾ ਹੋਣਾ ਚਾਹੀਦਾ ਪਰਚਾ, ਡੀਆਈਜੀ ਤੇ ਹੋਣਾ ਚਾਹੀਦਾ, ਆਈ ਆਰ ਜੇ ਡੀਜੀਪੀ ਤੇ ਹੋਣਾ ਚਾਹੀਦਾ, ਕੈਪਟਨ ਅਮਰਿੰਦਰ ਸਿੰਘ ਤੇ ਹੋਣਾ ਚਾਹੀਦਾ, ਕਿਉਂਕਿ ਅਫਸਰਾਂ ਹੁਣੇ ਮੁਲਾਜ਼ਮ ਉੱਥੇ ਬਹਿ ਸੀ ਧਰਨੇ ਤੇ, ਲਾਠੀਚਾਰਜ ਕੀਤੀ, ਸੱਟਾਂ ਵੱਜੀਆਂ, ਇਹਨਾਂ ਇਹਦਾ ਹੋਣਾ।